ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕ ਗੈ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ, ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ, ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ, ਪਿਆਰੇ ਕੋ ਪਾਵੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕ ਗੈ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ, ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ, ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ, ਪਿਆਰੇ ਕੋ ਪਾਵੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕ ਗੈ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ।
ਕੰਤ ਲਿਆ ਸੁਹਾਗਣੀ ਮੈਂ ਤੇ ਬਦਵੀ ਇਹ, ਸੇ ਗੁਣ ਮੁਝ ਨ ਆਵਨੀ ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ ਤਿਨ ਪੁੱਛੋਗੇ ਜਾਏ, ਪਾਏ ਲਗੋ ਬੇਨਤੀ ਕਰੋ ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ ਭਉ ਚੰਦਨ ਲਾਵੈ, ਗੁਣ ਕਾਮਣ ਕਾਮਣ ਕਰੇ ਤੋ ਪਿਆਰੇ ਕੋ ਪਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ ਕਿਆ ਕਹੀਐ ਰੇ ਭਾਈ, ਆਪੇ ਜਾਣੈ ਕਰੇ ਆਪ ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ ਸਾ ਪਛੋਰੇ ਤਾਣੀ, ਹਾਥ ਪਛੋੜੈ ਸਿਰ ਧੁਣੈ ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ ਜਬ ਚੂਕੇ ਗੈ ਸਾਰੀ, ਤਾਂ ਫਿਰ ਪਿਆਰਾ ਰਾਵੀਐ ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ ਮੈਂ ਤੇ ਬਦਵੀ ਇਹ, ਸੇ ਗੁਣ ਮੁਝ ਨ ਆਵਨੀ ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ ਤਿਨ ਪੁੱਛੋਗੇ ਜਾਏ, ਪਾਏ ਲਗੋ ਬੇਨਤੀ ਕਰੋ ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ ਭਉ ਚੰਦਨ ਲਾਵੈ, ਗੁਣ ਕਾਮਣ ਕਾਮਣ ਕਰੇ ਤੋ ਪਿਆਰੇ ਕੋ ਪਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ ਕਿਆ ਕਹੀਐ ਰੇ ਭਾਈ, ਆਪੇ ਜਾਣੈ ਕਰੇ ਆਪ ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ ਸਾ ਪਛੋਰੇ ਤਾਣੀ, ਹਾਥ ਪਛੋੜੈ ਸਿਰ ਧੁਣੈ ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ ਜਬ ਚੂਕੇ ਗੈ ਸਾਰੀ, ਤਾਂ ਫਿਰ ਪਿਆਰਾ ਰਾਵੀਐ ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ ਮੈਂ ਤੇ ਬਦਵੀ ਇਹ, ਸੇ ਗੁਣ ਮੁਝ ਨ ਆਵਨੀ ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ ਤਿਨ ਪੁੱਛੋਗੇ ਜਾਏ, ਪਾਏ ਲਗੋ ਬੇਨਤੀ ਕਰੋ ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ ਭਉ ਚੰਦਨ ਲਾਵੈ, ਗੁਣ ਕਾਮਣ ਕਾਮਣ ਕਰੇ ਤੋ ਪਿਆਰੇ ਕੋ ਪਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ ਘਰ ਦੂਜਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕ ਗੈ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ, ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ, ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ, ਪਿਆਰੇ ਕੋ ਪਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕ ਗੈ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ, ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ, ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ, ਪਿਆਰੇ ਕੋ ਪਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕ ਗੈ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ।
ਸੇ ਗੁਣ ਮੁਝ ਨ ਆਵਨੀ ਕੈ ਜੀ ਜੋਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ ਪਿਆਰੇ ਕੋ ਪਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ ਜਬ ਚੂਕ ਗੈ ਸਾਰੀ। ਤਾਂ ਫਿਰ ਪਿਆਰਾ ਰਾਵੀਐ ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ ਕੈ ਜੀ ਜੋਸਰੇ। ਜਿਨ ਸਖੀ ਸੋ ਰਾਵਿਆ ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ ਪਿਆਰੇ ਕੋ ਪਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ ਜਬ ਚੂਕ ਗੈ ਸਾਰੀ। ਤਾਂ ਫਿਰ ਪਿਆਰਾ ਰਾਵੀਐ ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ ਕੈ ਜੀ ਜੋਸਰੇ। ਜਿਨ ਸਖੀ ਸੋ ਰਾਵਿਆ ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ ਪਿਆਰੇ ਕੋ ਪਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕੇਗਾ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ, ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਆਏ ਲਗੋ ਬੇਨਤੀ ਕਰੋ, ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ, ਪਿਆਰੇ ਕੋ ਪਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕੇਗਾ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ, ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਆਏ ਲਗੋ ਬੇਨਤੀ ਕਰੋ, ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ, ਪਿਆਰੇ ਕੋ ਪਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕੇਗਾ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ।
ਸੇ ਗੁਣ ਮੁਝ ਨ ਆਵਨੀ, ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ, ਪਿਆਰੇ ਕੋ ਪਾਵੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋ ਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕੇਗਾ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ, ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ, ਪਿਆਰੇ ਕੋ ਪਾਵੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋ ਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕੇਗਾ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ, ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ, ਪਿਆਰੇ ਕੋ ਪਾਵੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕੈ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ, ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ, ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ, ਪਿਆਰੇ ਕੋ ਪਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕੈ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ, ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ, ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ, ਪਿਆਰੇ ਕੋ ਪਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਿਆ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ। ਪਛਤਾਵਾ ਨਾ ਮਿਲੈ, ਜਬ ਚੂਕੈ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗਾ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਬਦਵੀ ਇਹ। ਸੇ ਗੁਣ ਮੁਝ ਨ ਆਵਨੀ, ਕਹਿ ਜੀ ਜੋ ਸਰੇ। ਜਿਨ ਸਖੀ ਸੋ ਰਾਵਿਆ, ਤਿਨ ਪੁੱਛੋਗੇ ਜਾਏ। ਪਾਏ ਲਗੋ ਬੇਨਤੀ ਕਰੋ, ਲੇਉਗੀ ਪੰਥ ਬਤਾਏ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਾਮਣ ਕਰੇ ਤੋ, ਪਿਆਰੇ ਕੋ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।